ਦੇਖੋ, ਮੈਨੂੰ ਤਾਂ ਖੁਸ਼ੀ ਹੈ ਹੀ ਹੈ ਤੇ ਖਾਸ ਕਰਕੇ ਮੇਰੇ ਭੋਏ ਹਲਕੇ ਨੂੰ ਵੀ ਖੁਸ਼ੀ ਹੈ, ਜਿਹੜੇ ਲੋਕੀ ਮੇਰੇ ਨਾਲ ਪਿਆਰ ਕਰਦੇ ਉਹਨਾਂ ਨੂੰ ਵੀ ਖੁਸ਼ੀ ਹੈ। ਇਹ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਪਰਚਾ ਹੋਇਆ ਸੀ ਮੇਰੇ 'ਤੇ ਮਾਈਨਿੰਗ ਦਾ। ਇਹਨਾਂ ਬੜਾ ਉਸ ਵੇਲੇ ਉਛਾਲਾ ਕੀਤਾ ਸੀ, ਜਿਹਦੀ ਖਬਰ ਬਹੁਤ ਚੈਨਲਾਂ ਨੇ ਚੁੱਕੀ। ਖਾਸ ਕਰਕੇ ਜਿਹੜੇ ਸਾਡੇ ਲੋਕਲ ਮੰਤਰੀ ਨੇ, ਇਹਨਾਂ ਨੇ ਉਸ ਗੱਲ ਨੂੰ ਬੜੀ ਤੁਲ ਦਿੱਤੀ ਸੀ ਔਰ ਵਿਧਾਨ ਸਭਾ ਦੇ ਵਿੱਚ ਵੀ ਇਹਦਾ ਮਤਲਬ ਹੈ ਵੀ ਗੱਲ ਉਠਾਈ ਸੀ। ਸਾਡੇ ਮੰਤਰੀ ਨੇ ਕਿਹਾ ਵੀ ਬਹੁਤ ਵੱਡੀ ਮੱਛੀ ਫੜੀ ਗਈ ਹੈ, ਜਿਸ ਵੇਲੇ ਮੇਰੇ 'ਤੇ ਪਰਚਾ ਹੋਇਆ ਇਹ ਮਾਈਨਿੰਗ ਦਾ। ਤੇ ਸਾਰੀਆਂ ਸੈਂਟਰ ਸਰਕਾਰ ਲੈ ਲਓ, ਸਟੇਟ ਦੀ ਸਰਕਾਰ ਲੈ ਲਓ, ਸਟੇਟ ਦੀ ਸਰਕਾਰ ਨੇ ਤੇ ਵਿਜੀਲੈਂਸ ਪਾਈ ਮੇਰੇ 'ਤੇ ਤੇ ਸੈਂਟਰ ਸਰਕਾਰ ਨੇ ਇਨਕਮ ਟੈਕਸ ਪਾਈ। ਉਹ ਜਿਹੜਾ ਪਰਚਾ ਹੋਇਆ ਸੀ ਉਸ ਵੇਲੇ, ਉਸ ਪਰਚੇ ਦਾ ਜਿਹੜਾ ਰਿਜ਼ਲਟ ਹੈ, ਇਹ ਦੋ ਹਜ਼ਾਰ ਹੁਣ ਜਸਟ ਗਿਆਰਾਂ ਦੇ ਵਿੱਚ ਇਹ ਜੱਜ ਸਾਹਿਬ ਨੇ ਮੈਨੂੰ ਸੈਸ਼ਨ ਕੋਰਟ ਨੇ ਬਰੀ ਕੀਤਾ ਤੇ ਮੈਂ ਮਾਨਯੋਗ ਅਦਾਲਤ ਦਾ ਵੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ। ਔਰ ਮੈਂ ਤੇ ਇਹ ਗੱਲ ਕਹਾਂਗਾ ਕਿ ਜਿਹੜੀ ਜਿੱਤ ਹੈ ਉਹ ਸੱਚਾਈ ਦੀ ਹੋਈ ਹੈ। ਸੋ ਮੈਂ ਤਾਂ ਸਾਰਿਆਂ ਨੂੰ ਤੁਹਾਡੇ ਚੈਨਲ ਰਾਹੀਂ ਇਹ ਗੱਲ ਕਹਿਣਾ ਚਾਹੁੰਦਾ, ਲੋਕੀ ਸਰਕਾਰਾਂ ਬਣਾਉਂਦੇ ਆ, ਸਰਕਾਰ ਬਣਾਉਂਦੇ ਆ, ਉਹਨਾਂ ਦੀ ਕੋਈ ਵੋਟ ਪਾਉਣ ਵਾਲਿਆਂ ਦੀ ਮਨਸ਼ਾ ਹੁੰਦੀ ਹੈ ਕਿ ਸਰਕਾਰ ਬਣਾਈ ਹੈ ਤੇ ਸਾਡੇ ਲਈ ਕੁਛ ਕਰਨਗੇ। ਲੇਕਿਨ ਜਿਹੜੀ ਇਹ ਸਰਕਾਰ ਆਈ ਹੈ, ਇਹ ਸਰਕਾਰ ਦਾ ਨਾਅਰਾ ਸੀ ਆਮ ਆਦਮੀ ਪਾਰਟੀ, ਜਿਹਦਾ ਨਾਂ ਵੀ ਹੈਗਾ, ਜਿਹਦਾ ਨਿਸ਼ਾਨ ਝਾੜੂ ਹੈ, ਉਹਦੇ ਨਾਲ ਸਾਬਤ ਕਰਕੇ ਦੱਸ ਦਿੱਤਾ ਹੈ। ਭਗਵੰਤ ਮਾਨ ਨੇ ਜਾਂ ਕੇਜਰੀਵਾਲ ਨੇ ਨਾਅਰਾ ਦਿੱਤਾ ਸੀ ਰੰਗਲਾ ਪੰਜਾਬ। ਅੱਜ ਤੁਸੀਂ ਸਾਰੇ, ਮੈਂ ਤੁਹਾਡੇ ਚੈਨਲ ਰਾਹੀਂ ਕਹਿਣਾ ਚਾਹੁੰਦਾ, ਅਖਬਾਰਾਂ ਦੇਖ ਲਓ, YouTube ਦੇਖ ਲਓ, ਟੀ ਵੀ ਦੇਖ ਲਓ, ਅੱਜ ਰੋਜ਼ ਦੀ ਰੋਜ਼ ਆ ਰਿਹਾ, ਕਿਤੇ ਇੱਧਰ ਗੋਲੀ ਵੱਜ ਰਹੀ ਹੈ, ਕਿਤੇ ਇੱਧਰ ਗੈਂਗਸਟਰ ਆ ਰਿਹਾ, ਕਿਤੇ ਇੱਥੇ ਲੁੱਟ ਖੋਹ ਹੋ ਰਹੀ ਹੈ। ਮਤਲਬ ਮੇਰੇ ਕਹਿਣ ਦਾ ਭਾਵ ਇਹ ਹੈ ਵੀ ਜਦੋਂ ਦੀ ਸਰਕਾਰ ਆਈ ਦੀ ਹੈ, ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਬਿਲਕੁਲ ਧੱਜੀਆਂ ਉਡਾਈ ਜਾ ਰਹੀ ਨੇ, ਕੋਈ ਕੰਟਰੋਲ ਨਹੀਂ ਕੀਤਾ ਜਾ ਰਿਹਾ।
ਪਰ ਪੰਜਾਬ ਸਰਕਾਰ ਤਾਂ ਕਹਿ ਰਹੀ ਹੈ ਵੀ ਆਪਾਂ ਲਗਾਤਾਰ ਡਿਵੈਲਪਮੈਂਟ ਕਰਵਾ ਰਹੇ ਹਾਂ ਜਿਹੜੀ ਪੰਜਾਬ ਦੇ ਵਿੱਚ, ਜਿਹੜੀ ਪਿਛਲੇ ਦਿਨਾਂ 'ਚ ਨਹੀਂ ਹੋ ਸਕੀ।
ਤੁਹਾਡੇ ਸਾਹਮਣੇ ਹੀ ਹੈ, ਜਦੋਂ ਦੀ ਸਰਕਾਰ ਆਈ ਤੇ ਤੁਸੀਂ ਇੱਕ ਕੰਮ ਗਿਣਾ ਦਿਓ ਕਿ ਬ- ਸਰਕਾਰ ਦੀ ਗੱਲ ਹੀ ਛੱਡ ਦੇਣਾ। ਅਸੀਂ ਲੋਕਲ ਸਾਡਾ ਜਿਹੜਾ ਮਿਨਿਸਟਰ ਹੈ, ਮੈਂ ਇਹਦੀ ਗੱਲ ਇੱਕ ਇੱਕ ਸੁਣਾ ਦਿਓ ਵੀ ਇਹਨੇ ਮੰਤਰੀ ਨੇ ਕੀਤਾ ਕੀ ਹੈ।
ਕੱਲ੍ਹ ਇਹਨੇ ਉਦਘਾਟਨ ਕੀਤਾ, ਜਿਹੜਾ ਰੋਡ ਦਾ ਉਦਘਾਟਨ ਕੀਤਾ। ਮੈਂ ਤੁਹਾਡੇ ਇਸ ਚੈਨਲ ਰਾਹੀਂ ਇਸ ਮੰਤਰੀ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਮੈਨੂੰ ਦੱਸ ਦਿਓ ਵੀ ਇਸ ਰੋਡ ਦਾ ਕਦੋਂ ਤੁਸੀਂ ਪ੍ਰਪੋਜ਼ਲ ਬਣਾਈ ਸੀ। ਬਾਕੀ ਇਹ ਰੋਡ ਤਾਂ ਹੈਗਾ ਸੈਂਟਰ ਗੌਰਮੈਂਟ ਦਾ, ਇਹਦਾ ਅਗਰ ਉਦਘਾਟਨ ਕਰੇ ਤਾਂ ਉਹ ਕਰ ਸਕਦਾ, ਪਾਰਲੀਮੈਂਟ ਦਾ ਐਮਪੀ ਕਰ ਸਕਦਾ, ਜਾਂ ਇਹਦਾ ਉਦਘਾਟਨ ਸੈਂਟਰ ਦਾ ਮਿਨਿਸਟਰ ਕਰ ਸਕਦਾ। ਇਹਨਾਂ ਦਾ ਲੈਣਾ ਦੇਣਾ ਕੋਈ ਨਹੀਂ। ਅਤੇ ਮੈਂ ਉਹਨੂੰ ਪੁੱਛਣਾ ਚਾਹੁੰਦਾ, ਇਸ ਮੰਤਰੀ ਨੂੰ ਪੁੱਛਣਾ ਚਾਹੁੰਦਾ ਕਿ ਜੇ ਤੁਹਾਡੇ 'ਚ ਬੜੀ ਤਾਕਤ ਹੈ ਤੁਹਾਡੀ ਸਰਕਾਰ ਦੇ ਵਿੱਚ, ਤੇ ਤੁਸੀਂ ਤਾਂ ਆਪਣੇ ਘਰ ਦਾ ਰੋਡ ਨਹੀਂ ਬਣਾ ਸਕੇ। ਫਿਰ ਦੀਨਾਨਗਰ ਤੋਂ ਤਾਰਾ ਜਾ ਰਿਹਾ, ਗਰੋਟੇ ਨੂੰ ਰੋਡ ਜਾ ਰਿਹਾ, ਇਹ ਸਟੇਟ ਗੌਰਮੈਂਟ ਦਾ ਰੋਡ ਆ, ਉਹ ਕਿਉਂ ਨਹੀਂ ਬਣ ਰਿਹਾ? ਉਹਦੇ ਤੋਂ ਬਾਅਦ ਝਾਖੋਲਾੜੀ ਤੋਂ ਲੈ ਕੇ ਤੇ ਤਾਰਾਗੜ੍ਹ ਰੋਡ ਸੈਂਟਰ ਇਹਦਾ ਸਟੇਟ ਗੌਰਮੈਂਟ ਦਾ ਰੋਡ ਆ, ਉਹ ਕਿਉਂ ਨਹੀਂ ਬਣ ਰਿਹਾ? ਇਹ ਰੋਡ ਹੈਗਾ ਇੱਥੋਂ ਸੁਜਾਨਪੁਰ ਪੁਲ ਨੰਬਰ ਪੰਜ ਤੋਂ ਲੈ ਕੇ ਇਹ ਸ਼ੇਰਪੁਰ ਆ ਕੇ ਮਿਲਦਾ, ਉਹ ਰੋਡ ਕਿਉਂ ਨਹੀਂ ਬਣ ਰਿਹਾ? ਇਹਦੇ ਜਿੰਨੇ ਰੋਡ ਹੈ ਤੇ ਇਹਨਾਂ ਦਾ ਕੰਮ ਹੈ ਮਾਲ ਮਾਲਕਾਂ ਦਾ, ਮਸ਼ਹੂਰੀ ਕੰਪਨੀ ਦੀ। ਸੈਂਟਰ ਗੌਰਮੈਂਟ ਦੇ ਰੋਡ ਆ ਰਹੇ ਆ ਤੇ ਉਦਘਾਟਨ ਹੀ ਕਰ ਰਹੇ ਆ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਅੱਜ ਪੌਣੇ ਤਿੰਨ ਸਾਲ ਹੋ ਗਏ ਤੁਹਾਡੀ ਸਰਕਾਰ ਬਣੀ ਨੂੰ। ਸਾਡੀ ਸਰਕਾਰ ਦੇ ਟਾਈਮ ਦੋ ਰੁਪਏ ਕਿਲੋ ਵਾਲੀ ਕਣਕ ਜਿਹੜੀ ਹੈ ਦੜਾ ਦੜ ਲੋਕਾਂ ਨੂੰ ਮਿਲਦੀ ਸੀ, ਔਰ ਤੀਹ ਕਿਲੋ ਦੀ ਪੈਕਿੰਗ ਤੇ ਤੀਹ ਕਿਲੋ ਦੀ ਕਣਕ ਮੈਂ ਜਾ ਕੇ ਚੈੱਕ ਕਰਦਾ ਰਿਹਾ ਡਿਪੂਆਂ 'ਤੇ, ਉਹ ਦਵਾਉਂਦਾ ਰਿਹਾ। ਅੱਜ ਪੌਣੇ ਤਿੰਨ ਸਾਲ ਹੋ ਗਏ ਬਣੇ ਦੀ, ਇਹਨਾਂ ਨੂੰ ਪੁੱਛੋ ਦੋ ਰੁਪਏ ਕਿਲੋ ਵਾਲੀ ਕਣਕ ਕਿੱਥੇ ਗਈ ਹੈ? ਉਹ ਤਾਂ ਬੰਦ ਹੋ ਗਈ ਦੀ ਹੈ। ਇਹ ਜਿਹੜੀ ਕਣਕ ਆ ਰਹੀ ਹੈ ਉਹ ਸੈਂਟਰ ਗੌਰਮੈਂਟ ਦੀ ਆ ਰਹੀ ਹੈ। ਇਹਨਾਂ ਦਾ ਤਾਂ ਕੋਈ ਦੱਸ ਦੇਣ, ਇਹ ਸਾਡੇ ਫੂਡ ਸਪਲਾਈ ਮੰਤਰੀ ਹੈ, ਇਹ ਦੱਸਣ ਵੀ ਤੁਸੀਂ ਕਾਰਡ ਕਿੰਨੇ ਬਣਾਏ ਆ? ਕੋਈ ਕਾਰਡ ਨਹੀਂ ਬਣਿਆ। ਕਾਰਡ ਬਣੇ ਕਿੱਦਾਂ? ਮੈਂ ਆਪਣੀ ਟਰਮ ਦੇ ਵਿੱਚ ਛੱਤੀ ਸੌ ਕਾਰਡ ਬਣਾਤੇ ਦਾ। ਉਹ ਭੋਆ ਕੌਂਸਟੀਚੁਐਂਸੀ ਦੀ ਇੱਕ ਲਿਮਟ ਹੁੰਦੀ ਹੈ, ਹਰ ਕੌਂਸਟੀਚੁਐਂਸੀ ਲਿਮਟ, ਉਹ ਲਿਮਟ ਜਿੰਨੀ ਬਣਨੀ ਸੀ ਉਹਦੇ ਤੋਂ ਮੈਂ ਫਾਲਤੂ ਕਾਰਡ ਬਣਾ ਦਿੱਤੇ ਨੇ। ਇਹਨਾਂ ਕੱਟਣ ਦੀ ਕੋਸ਼ਿਸ਼ ਕੀਤੀ ਹੈ, ਕੱਟਣ ਨਾਲ ਹੋਇਆ ਕਿ ਰੌਲਾ ਪਿਆ, ਇਹਨਾਂ ਫਿਰ ਦੁਬਾਰਾ ਉਹੀ ਕਾਰਡ ਜਿਹੜੇ ਆ ਉਹ ਬਹਾਲ ਕਰ ਦਿੱਤੇ ਆ। ਸੋ ਡਿਵੈਲਪਮੈਂਟ ਨਾਂ ਦੀ ਤਾਂ ਕੋਈ ਚੀਜ਼ ਨਹੀਂ। ਕੋਈ ਦੱਸ ਦੇਣ ਕਿੱਥੇ ਡਿਵੈਲਪਮੈਂਟ ਕੀਤੀ ਹੈ। ਇਹ ਜਿਹੜਾ ਰੋਡ ਬਣਾਇਆ ਇੱਥੋਂ ਮਲਕਪੁਰ ਤੋਂ ਲੈ ਕੇ ਇੱਥੋਂ ਕਥਲੌਰ ਤੱਕ ਦਾ, ਇਹ ਸੈਂਟਰ ਗੌਰਮੈਂਟ ਦਾ ਰੋਡ ਹੈ। ਇਹਨਾਂ ਦਾ ਕੀ ਲੈਣਾ ਦੇਣਾ ਇਹਦੇ 'ਚ? ਇਹ ਬਾਈ ਕਰੋੜ ਦੀ ਮੈਂ ਪ੍ਰਪੋਜ਼ਲ ਭੇਜੀ ਸੀ, ਜਿਹੜੇ ਇਹ ਆਇਆ ਸਾਢੇ ਸਤਾਰਾਂ ਕਰੋੜ ਰੁਪਈਆ। ਇਹ ਸਾਰਾ।